ਦੇਖੋ ਇੱਕ ਗੱਲ ਹੈ ਕਿ ਕਾਰਜਕਾਰੀ ਪ੍ਰਧਾਨ ਜਦੋਂ ਲੱਗਦੇ ਆ ਉਹਦੋਂ ਕੋਈ ਹਾਲਾਤ ਉਤਪਨ ਹੁੰਦੇ ਆ ਬੰਦਾ ਦੇਸ਼ੋਂ ਬਾਹਰ ਗਿਆ ਹੋਵੇ ਕੋਈ ਜੇਲ੍ਹ ਚਲਾ ਜਾਵੇ ਜਾਂ ਕੋਈ ਵੱਡੀ ਬਿਮਾਰੀ ਦੀ ਹਾਲਤ 'ਚ ਹੋਵੇ ਤਾਂ ਤੱਕ ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ ਐਕਟ ਕਰਦੇ ਆ ਅੱਜ ਪ੍ਰਧਾਨ ਸਤਾਬ ਦੇ ਚੁਸਤ ਦਰੁਸਤ ਹੁੰਦੇ ਆ ਕਾਰਜਕਾਰੀ ਪ੍ਰਧਾਨ ਲਾਉਣਾ ਉਹ ਮੈਂ ਸਮਝਦਾ ਕਿ ਪਾਰਟੀ 'ਚ ਸਭ ਤੋਂ ਸੀਨੀਅਰ ਨੇਪੁੰਧੜ ਸਾਹਿਬ ਉਹਨਾਂ ਦੇ ਵੀ ਇੱਕ ਤੋਹੀਨ ਕਰਨਾ ਹੀ ਆ ਇਸ ਕਰਕੇ ਪਾਰਟੀ ਪ੍ਰਧਾਨ ਸਾਹਿਬ ਸੁਬੀਰ ਸਿੰਘ ਬਾਦਲ ਸਾਹਿਬ ਨੂੰ ਜਿਨ੍ਹਾਂ ਤੇ ਇਲਜ਼ਾਮ ਹੈ ਕਿ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ। ਔਰ ਕਿਉਂਕਿ ਕੇਸ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੇ ਉਹਨਾਂ ਦੇ ਪ੍ਰਧਾਨ ਜਿਹੜੇ ਆ ਉਹ ਐਸਜੀਪੀਸੀ ਦੇ ਤੇ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਹਿਯੋਗ ਲਈ ਪ੍ਰੋਟੈਕਸ਼ਨ ਲਈ ਬਣੇ ਸੀ ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੀ ਹੁਕਮਨਾਮਿਆਂ ਦੀ ਉਲੰਘਣਾ ਕਰੂਗਾ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪ੍ਰਧਾਨ ਰਹਿਣ ਦਾ ਕੋਈ ਹੱਕ ਨਹੀਂ ਹੈ ਵੈਸੇ ਵੀ ਪਾਰਟੀ ਜਿਹੜੀ ਹੈ ਉਹ ਬਿਲਕੁਲ ਜ਼ੀਰੋ ਤੋਂ ਲਿਆਨ ਖੜੀ ਕੀਤੀ ਹੈ ਅੱਜ ਡਾਕਟਰ ਸੁਖੀ ਚਲੇ ਗਿਆ ਕੱਲ ਡਿੰਪੀ ਦਾ ਚਲੇ ਜਾਣਾ ਅੱਜ ਕੋਈ ਉਮੀਦਵਾਰ ਬਣ ਲਈ ਗਦਰਬਤ ਤੋਂ ਤਿਆਰ ਨਹੀਂ ਜਿਹੜਾ ਕਿ ਆਪਣਾ ਜੱਦੀ ਹਲਕਾ ਸੀ ਇਸ ਕਰਕੇ ਹਲੇ ਵੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ ਔਰ ਸਾਰੇ ਧੜਿਆਂ ਦੀ ਬੈਠ ਕੇ ਇੱਕ ਪ੍ਰੋਸੀਡੀਅਮ ਪੜਨੀ ਚਾਹੀਦੀ ਹੈ ਤੇ ਫਿਰ ਨਵੇਂ ਸਿਰਿਓਂ ਭਰਤੀ ਹੋਣੀ ਚਾਹੀਦੀ